ਭਾਈ ਭਾਈ, ਫੋਨ ਥੱਲੇ ਰੱਖੋ।
ਸੋ ਸਭ ਤੋਂ ਪਹਿਲਾਂ ਇਹਦਾ ਹੱਕਦਾਰ ਮੇਰੇ ਬੜੇ ਭਰਾ ਗੌਰਵ ਜੀ ਨੇ, ਸੋ ਇਹ ਸਾਰਾ ਕ੍ਰੈਡਿਟ ਨਹੀਂ ਨਹੀਂ, ਭਾਈ ਰੱਖੋ ਭਾਈ ਜੀ।
ਉਹ ਨਹੀਂ ਕਮਲਿਆ, ਨਹੀਂ। ਇਹ ਤੇਰੀ ਮਿਹਨਤ ਹੈ ਪੁੱਤਰਾ, ਇਹ ਤੇਰੀ ਮਿਹਨਤ ਹੈ, ਇਹ ਤੇਰੀ ਮਿਹਨਤ ਹੈ।
ਚਲੋ ਜੀ, ਵਾਹ ਜੀ ਵਾਹ।
क्या नाम है?
ਸਭ ਤੋਂ ਪਹਿਲਾਂ ਮੇਰਾ ਨਾਮ ਤਰੁਣ ਸ਼ਰਮਾ ਜੀ। ਮੈਂ ਪਿਛਲੇ ਦਿਨੀ ਇੱਥੇ ਧਰਨੇ ਤੇ ਬੈਠਾ ਸੀਗਾ ਗੌਰਵ ਭਾਜੀ ਨੂੰ ਲੈ ਕੇ। ਸੋ ਅੱਜ ਦਿਲੋਂ ਧੰਨਵਾਦ ਕਰਦਾ ਕਿ ਮੈਨੂੰ ਇੱਕ ਆਊਟਸੋਰਸ ਥਾਈਂ ਛੋਟੀ ਜਿਹੀ ਨੌਕਰੀ ਖੰਨਾ ਵਿਖੇ ਨਗਰ ਕੌਂਸਲਰ ਦੇ ਵਿੱਚ ਕਲੈਰੀਕਲ ਪੋਸਟ ਦਿੱਤੀ ਗਈ ਹੈ, ਜੋ ਏਡੀਸੀ ਸਾਹਿਬ ਔਰ ਡੀਸੀ ਸਾਹਿਬ ਔਰ ਐਮਐਲਏ ਔਰ ਖੰਨਾ ਦੇ ਪ੍ਰਸ਼ਾਸਨ ਵੱਲੋਂ ਮੈਨੂੰ ਨਿਯੁਕਤ ਕੀਤਾ ਗਿਆ ਹੈ। ਸੋ ਦਿਲੋਂ ਧੰਨਵਾਦ ਕਰਦਾ ਪੰਜਾਬ ਸਰਕਾਰ ਦਾ ਕਿ ਉਹਨਾਂ ਨੇ ਮੇਰੀ ਆਵਾਜ਼ ਸੁਣੀ ਤੁਹਾਡੇ ਸਾਰਿਆਂ ਦੇ ਚੈਨਲ ਦੇ ਮਾਧਿਅਮ ਰਾਹੀਂ। ਸੋ ਦਿਲੋਂ ਧੰਨਵਾਦ ਤੁਹਾਡਾ ਪ੍ਰੈਸ ਮੀਡੀਆ ਦਾ ਕਿ ਤੁਸੀਂ ਸੱਚਾਈ ਦਿਖਾਈ ਤੇ ਮੇਰੀ ਆਵਾਜ਼ ਨੂੰ ਬੁਲੰਦ ਕਰਕੇ ਅੱਜ ਮੇਰਾ ਹੱਕ ਦਿਵਾਉਣ 'ਚ ਮੇਰਾ ਸਾਥ ਦਿੱਤਾ। ਸੋ ਮੈਂ ਉਹਨਾਂ ਸਾਰਿਆਂ ਦਾ ਦਿਲੋਂ ਧੰਨਵਾਦੀ ਹਾਂ, ਚਾਹੇ ਉਹ ਪ੍ਰੈਸ ਮੀਡੀਆ ਹੈ, ਚਾਹੇ ਉਹ ਇਲੈਕਟ੍ਰਿਕ ਮੀਡੀਆ ਹੈ।
ਤਰੁਣ, ਕੀ ਕੀ ਨੌਕਰੀ ਤੁਹਾਨੂੰ ਮਿਲੀ?
ਜੀ ਭਾਈ ਜੀ, ਮੈਨੂੰ ਖੰਨਾ ਦੇ ਵਿੱਚ ਨਗਰ ਨਿਗਮ ਦੇ ਵਿੱਚ ਕਲੈਰੀਕਲ ਪੋਸਟ ਤੇ ਭਰਤੀ ਕੀਤਾ ਗਿਆ ਹੈ, ਜੋ ਮੈਂ ਕੱਲ੍ਹ ਜੁਆਇਨ ਕਰ ਚੁੱਕਿਆ। ਔਰ ਅੱਜ ਮੈਂ ਏਡੀਸੀ ਤੇ ਡੀਸੀ ਮੈਡਮ ਦਾ ਦਿਲੋਂ ਧੰਨਵਾਦ ਕਰਨ ਆਇਆ ਕਿ ਤੁਸੀਂ ਮੇਰੇ ਗਰੀਬ ਤੇ ਆਪਣਾ ਹੱਥ ਰੱਖਿਆ।
ਤਰੁਣ, ਕਿਵੇਂ ਦੇਖਦੇ ਹੋ, 18 ਮੈਡਲ ਜਿੱਤੇ ਪਰ ਇੰਨੇ ਸਾਲ ਲੱਗ ਗਏ, ਸਰਕਾਰਾਂ ਬਦਲਦੀਆਂ ਗਈਆਂ, ਪਰ ਨੌਕਰੀ ਦਾ ਤੁਹਾਡਾ, ਤੁਸੀਂ ਜਾਣਦੇ ਹਰ ਇੱਕ ਮੁੱਖ ਮੰਤਰੀ ਦਾ ਤੁਸੀਂ ਦਰਵਾਜ਼ਾ ਖੜਕਾਇਆ, ਪਰ ਹੁਣ ਜਾ ਕੇ ਇੰਨੀ ਲੇਟ ਹੋਏ। ਮੀਡੀਆ ਨੇ ਵੀ ਤੁਹਾਡੇ ਨਾਲ ਧਰਨੇ ਤੇ ਬੈਠੇ ਸੀਗੇ।
ਜੀ ਦੇਖੋ, ਕਹਿੰਦੇ ਨਾ ਕਿ ਦੇਰ ਆਏ ਦਰੁਸਤ ਆਏ।
ਹੁਣ ਲੇਟ ਹੋਏ।
ਸਾਹਮਣੇ ਦੇਖੋ ਜੀ।
ਸੋ ਮੈਂ ਇਹੀ ਸਮਝੂਗਾ ਕਿ ਅੱਜ ਮੇਰਾ ਲੱਕੀ ਦਿਨ ਹੈ, ਅੱਜ ਮੇਰੇ ਉਸ ਬਾਪ ਦਾ ਸੁਪਨਾ ਪੂਰਾ ਹੋ ਗਿਆ ਜਿਹੜਾ ਇਸ ਦੁਨੀਆ ਨੂੰ ਜਾਂਦੇ ਜਾਂਦੇ ਇਹ ਅੱਖਾਂ 'ਚ ਸੁਪਨਾ ਲੈ ਗਿਆ ਕਿ ਮੇਰੇ ਪੁੱਤ ਨੂੰ ਸਰਕਾਰੀ ਨੌਕਰੀ ਮਿਲੂਗੀ। ਸੋ ਮੈਂ ਦਿਲੋਂ ਧੰਨਵਾਦ ਕਰਦਾ ਪ੍ਰਸ਼ਾਸਨ ਦਾ, ਖੰਨੇ ਦੀ, ਪੂਰੇ ਪੰਜਾਬ ਦੇ ਪ੍ਰਸ਼ਾਸਨ ਦਾ, ਜਿਨ੍ਹਾਂ ਨੇ ਮੇਰੀ ਸੁਣਵਾਈ ਕੀਤੀ ਪੂਰੇ ਪਹਿਲ ਦੇ ਆਧਾਰ ਤੇ।
ਕਿੰਨੀ ਕੁ ਖੁਸ਼ੀ ਦਾ ਅੱਜ ਮਹਿਸੂਸ ਹੋ ਰਹੀ ਤੁਹਾਨੂੰ ਅੱਜ?
ਤੈਨੂੰ ਦੱਸ ਨਹੀਂ ਸਕਦਾ, ਅੱਖਾਂ ਭਰੀਆਂ ਹੋਈਆਂ ਨੇ ਤੇ ਇੱਕੋ ਅਰਦਾਸ ਹੈ ਕਿ ਰੱਬ ਸਭ ਨੂੰ ਖੁਸ਼ੀਆਂ ਦੇਵੇ ਜਿਵੇਂ ਅੱਜ ਮੈਨੂੰ ਦਿੱਤੀ ਹੈ।
ਜੀ, ਧੰਨਵਾਦ।
ਸਰ, ਨੌਕਰੀ ਮਿਲ ਗਈ ਹੈ, ਬੜਾ ਐਫਰਟ ਕੀਤਾ, ਬੂਟ ਪਾਲਸ਼ਾਂ ਕੀਤੀਆਂ, ਸਰਕਾਰ ਦੇ ਲੱਗਦਾ ਵੀ ਕੰਨ ਤੇ ਜੂੰ ਸਰਕੀ ਤੇ।
ਬਿਲਕੁਲ ਦੋਸਤ, ਪਿਛਲੇ ਕਈ ਸਾਲਾਂ ਤੋਂ ਤਰੁਣ ਦਾ ਜੋ ਦਰਦ ਸੀਗਾ, ਮੈਂ ਦਰਦ ਕਹੂੰਗਾ, ਮੈਂ ਹੁਣ ਵੀ ਇਹੀ ਕਹਿਣਾ ਵਾ ਕਿ ਜੇ ਕਿਸੇ ਨੂੰ ਮੇਰੀ ਕੋਈ ਕਹੀ ਗੱਲ ਮਾੜੀ ਲੱਗੀ ਹੋਵੇ ਤਾਂ ਉਹ ਮਾਫ ਕਰ ਦਿਓ, ਕਿਉਂਕਿ ਮੈਂ ਗੁੱਸੇ 'ਚ ਨਹੀਂ ਕਹੂੰਗਾ, ਗੁੱਸੇ 'ਚ ਨਹੀਂ, ਦਰਦ 'ਚ ਸੀਗਾ, ਦਰਦ 'ਚ ਸੀਗਾ ਤਰੁਣ ਨੂੰ, ਕਿਉਂਕਿ ਦਰਦ ਸਿਰਫ ਤਰੁਣ ਦਾ ਦਰਦ ਨਹੀਂ ਸੀਗਾ, ਉਹ ਦਰਦ ਪੰਜਾਬ ਦੇ ਲੱਖਾਂ ਕਰੋੜਾਂ ਖਿਡਾਰੀਆਂ ਦਾ, ਨੌਜਵਾਨਾਂ ਦਾ ਦਰਦ ਸੀਗਾ।